ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਪਠਾਨਕੋਟ 'ਚ ਸਰਕਾਰੀ ਜ਼ਮੀਨਾਂ ਦੇ ਨਾਜਾਇਜ਼ ਕਬਜ਼ਿਆਂ ਤੇ ਚਲਾਇਆ ਬੁਲਡੋਜ਼ਰ। ਦਿੱਲੀ 'ਚ ਨਸ਼ਿਆਂ ਨੂੰ ਲੈ ਕੇ ਆਪ ਦੇ ਆਗੂ ਨੇ ਕੀਤੇ ਵੱਡੇ ਖੁਲਾਸੇ। ਜਲੰਧਰ ਰੇਪ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ ਸਾਹਮਣੇ। Gurdas Maan ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਲੈ ਕੇ ਕੀਤਾ ਗਿਆ ਸਿਜਦਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਜਲੰਧਰ ਸ਼ਹਿਰ ਤੋਂ ਇੱਕ ਮਾਮਲਾ ਸਾਹਮਣੇ ਆਉਂਦਾ, ਜਿੱਥੇ ਤੇਰਾਂ ਸਾਲ ਦੀ ਬੱਚੀ ਦਾ ਰੇਪ ਕਰ ਦਿੱਤਾ ਜਾਂਦਾ ਹੈ। ਇਹ ਰੇਪ ਖੁਦ ਉਸਦੇ ਗੁਆਂਢੀ ਦੇ ਵੱਲੋਂ ਕੀਤਾ ਜਾਂਦਾ ਹੈ, ਜਿਸ ਦਾ ਖੁਲਾਸਾ ਹੁੰਦਾ ਹੈ। ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਜਿਹੜਾ ਸਾਹਮਣੇ ਆਇਆ ਤੇ ਖੁਦ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਇਸ ਮਾਮਲੇ ਨੂੰ ਲੈ ਕੇ ਕਿਹੜਾ ਮੋੜ ਹੁਣ ਦੇਖਣ ਨੂੰ ਮਿਲ ਰਿਹਾ।
ਅਕਿਊਜ਼ਡ ਨੂੰ ਤੇ ਪੁਲਿਸ ਰਿਮਾਂਡ ਸੀਕ ਕੀਤਾ ਸੀ ਕਿ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ, ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ, ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਨਰੇਬਲ ਕੋਰਟ ਨੇ ਤਿੰਨ ਬਾਰਾਂ ਤੱਕ ਦਾ ਪੁਲਿਸ ਰਿਮਾਂਡ, ਤਿੰਨ ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਹੈ, ਜਿਹਦੇ ਵਿੱਚ ਕਈ ਸਾਰੇ ਆਸਪੈਕਟਸ ਰਹਿਣਗੇ, ਜਿਹਦੇ ਵਿੱਚ ਡੀਐਨਏ ਟੈਸਟ, ਹੋਰ ਸਾਰਾ ਜੋ ਕੋਈ ਉੱਥੇ ਦੀ ਇਨਵੈਸਟੀਗੇਸ਼ਨ, ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ। ਇਹਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ, ਨਾ ਹੀ ਕਰਨੀ ਬਣਦੀ ਹੈ, ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ। ਇਹ ਜਿੰਨੀ ਜਿਹੜੀ ਆ ਉਹਨਾਂ ਦੀ ਕੰਸੀਲਡ ਰਹੇਗੀ, ਓਨਾ ਹੀ ਠੀਕ ਰਹੇਗਾ। ਇਨਵੈਸਟੀਗੇਸ਼ਨ ਦਾ ਹਰੇਕ aspect I don't think so ਕਿ ਸ਼ਾਇਦ ਇਸ ਵੇਲੇ ਜਿਹੜਾ ਉਹ ਓਪਨ ਕੀਤਾ ਜਾ ਸਕੇ, ਜੋ ਵੀ ਉਹ ਪੁਲਿਸ ਦੇ ਕੋਲ ਹੈ। ਪਰ ਅੱਜ ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਂਪਲ ਟਾਈਮ ਜਿਹੜਾ ਦਿੱਤਾ ਕਿ ਤਿੰਨ ਬਾਰਾਂ ਤੱਕ ਦਾ ਪੁਲਿਸ ਰਿਮਾਂਡ ਦਿੱਤਾ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ, ਅਕਿਊਜ਼ ਤੋਂ ਪੁੱਛਗਿੱਛ ਪ੍ਰੋਪਰ ਹੋ ਸਕੇ। ਔਰ ਮੈਨੂੰ ਉਮੀਦ ਹੈ ਕਿ ਵਿਕਟਿਮ ਦੇ ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ it is this time is sufficient time, ਜਿਹਦੇ 'ਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ ਥੋਰੋ ਇਨਵੈਸਟੀਗੇਸ਼ਨ ਕਰਕੇ ਉਹਨੇ ਇੱਕ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ ਪੀੜਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਜ ਸ਼ੀਟ ਔਰ ਸਹੀ ਜਿਹੜੇ ਪਹਿਲੂ ਹੈ ਉਹ ਉੱਭਰ ਕੇ ਸਾਹਮਣੇ ਆਉਣ, ਜਿਹੜੇ ਮਾਣਯੋਗ ਅਦਾਲਤ ਕੋਲ ਕੱਲ੍ਹ ਨੂੰ ਰੱਖੇ ਜਾ ਸਕਣ, ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲਣੀ, ਅਕਿਊਜ਼ ਨੂੰ ਸਜ਼ਾ ਮਿਲਣੀ ਉਹ ਸੁਨਿਸ਼ਚਿਤ ਹੋ ਸਕੇ।
ਜਿਹੜਾ ਮੇਨ ਦੋਸ਼ੀ ਹੈਗਾ ਇਸ ਮੁਕੱਦਮੇ ਨਾਲ, ਜਿਹੜਾ ਤੁਹਾਨੂੰ ਪਹਿਲਾਂ ਪਤਾ ਮੁਕੱਦਮਾ ਦਰਜ ਹੈ ਬਸਤੀ ਬਾਵਾ ਖੇਲ ਦੇ ਵਿੱਚ, ਮੁਕੱਦਮਾ ਨੰਬਰ ਦੋ ਸੌ ਤੀਹ ਜਿਹੜਾ ਹੈਗਾ, ਇੱਕ ਛੋਟੀ ਬੱਚੀ ਦੇ ਜਿਹੜਾ ਹੈਗਾ ਮਰਡਰ ਹੋਇਆ ਸੀਗਾ। ਉਹਦੇ ਵਿੱਚ ਅੱਜ ਅਸੀਂ ਦੋਸ਼ੀ ਦੀ ਕੱਲ੍ਹ ਗ੍ਰਿਫਤਾਰੀ ਪਾਈ ਸੀ। ਅੱਜ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤਾ ਔਰ ਮਾਨਯੋਗ ਕੋਰਟ ਨੇ ਸਾਨੂੰ ਦਸ ਦਿਨ ਦਾ ਅਸੀਂ ਪੁਲਿਸ ਰਿਮਾਂਡ ਲਿਖਿਆ ਸੀ। ਨੌਂ ਦਿਨ ਦਾ ਪੁਲਿਸ ਰਿਮਾਂਡ ਸਾਨੂੰ ਤਿੰਨ ਤਰੀਕ ਤੱਕ ਮਿਲਿਆ ਹੈਗਾ ਔਰ ਇਨਵੈਸਟੀਗੇਸ਼ਨ ਜਾਰੀ ਹੈ ਔਰ ਸਖਤੀ ਨਾਲ ਇਹਦੇ ਕੋਲ ਪੁੱਛਗਿੱਛ ਕੀਤੀ ਜਾਊਗੀ ਔਰ ਜਿੱਦਾਂ ਵੀ ਕੋਈ ਪੁੱਛਗਿੱਛ 'ਚ ਕੋਈ ਚੀਜ਼ ਆਊਗੀ, ਉਹ ਤੁਹਾਡੇ ਧਿਆਨ 'ਚ ਆਊਗੀ।
ਤੇ ਪੁਲਿਸ ਨੇ ਕਿਹੜੀ ਕਿਹੜੀ ਪਲੀ ਲਈ ਹੈ ਸਰ, ਇਹ ਜਿਹੜਾ ਇਹ ਦਸ ਦਿਨ ਦਾ ਜਿਹੜਾ ਨੌਂ ਦਿਨ ਦਾ ਰਿਮਾਂਡ ਮਿਲਿਆ?
ਕੁਝ ਸਬੂਤ ਪੇਸ਼ ਕੀਤਾ ਕੁਝ?
ਆ ਪਲੀ ਅਸੀਂ ਲਈ ਇਹੀ ਲਈ ਹੈ ਜੀ ਵੀ ਜਿਹੜਾ ਅਸੀਂ ਇਹਨੂੰ ਇਹੀ ਰਿਮਾਂਡ ਦੇ ਵਿੱਚ ਅਸੀਂ ਇਹੀ ਪੁੱਛਿਆ, ਮਾਨਯੋਗ ਕੋਰਟ ਨੂੰ ਅਸੀਂ ਰਿਕੁਐਸਟ ਕੀਤੀ ਹੈਗੀ ਆਪਣੇ ਰਿਮਾਂਡ ਦੇ ਵਿੱਚ ਵੀ ਇਸ ਬੱਚੀ ਨੇ, ਤੇਰਾਂ ਸਾਲ ਦੀ ਬੱਚੀ ਦੇ ਇੱਕ ਘਿਨਾਉਣੀ ਹੱਤਿਆ ਕੀਤੀ ਹੈਗੀ ਆ, ਉਹ ਸਾਰੇ ਅਸੀਂ ਸਬੂਤ ਜੁਟਾਉਣੇ ਹੈਗੇ, ਸਾਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਇਹਦਾ ਰਿਮਾਂਡ ਦਿੱਤਾ ਜਾਵੇ।
ਕਿਹੜੀ ਕਿਹੜੀ ਪਲੀ ਲਈ ਹੈ?
ਸਰ, ਕਿਹੜਾ ਕਿਹੜੀ ਧਾਰਾ ਲੱਗੀ ਹੈ ਆਰੋਪੀ ਦੇ ਉੱਤੇ?
ਇਹ ਇੱਕ ਸੌ ਤਿੰਨ ਜਿਮਨ ਇੱਕ ਬੀਐਨਐਸ, ਪੈਂਹਠ ਜਿਮਨ ਇੱਕ ਬੀਐਨਐਸ, ਛਿਆਹਠ ਬੀਐਨਐਸ ਐਂਡ ਛੇ ਪੋਸਕੋ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ।
ਦਿੱਲੀ ਦੇ ਵਿੱਚ ਨਸ਼ਾ ਕਿੱਥੋਂ ਆ ਰਿਹਾ ਹੈ, ਇਸ ਨੂੰ ਲੈ ਕੇ ਦਿੱਲੀ ਦੇ ਵਿੱਚ ਆਪ ਦੇ ਆਗੂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ। ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਨਸ਼ਿਆਂ ਨੂੰ ਲੈ ਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਡਾਟਾ ਵੀ ਜਿਹੜਾ ਸਾਂਝਾ ਕੀਤਾ ਗਿਆ ਸਾਰਿਆਂ ਦੇ ਨਾਲ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਨਸ਼ਾ ਜਿਹੜਾ ਉਹ ਬਾਹਰੋਂ ਆ ਰਿਹਾ। ਇਸ ਗੱਲ ਦਾ ਜ਼ਿਕਰ ਵੀ ਉਹਨਾਂ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀਤਾ ਅਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਦਿੱਲੀ ਦੀ ਗਲੀਆਂ ਅਤੇ ਮੁਹੱਲਿਆਂ ਦੇ ਵਿੱਚ ਨਸ਼ਾ ਜਿਹੜਾ ਉਹ ਖੁੱਲ੍ਹੇਆਮ ਜਿਹੜਾ ਵਿਕਦਾ ਹੋਇਆ ਨਜ਼ਰ ਆ ਰਿਹਾ ਹੈ।
लेकिन साथियों, ये बहुत दुख की बात है कि दिल्ली देश की राजधानी होने के बावजूद भी दिल्ली में लगातार ड्रग्स के कारोबार बढ़ रहे हैं, लगातार ड्रग्स पनप रहा है। ये ड्रग्स आ कहां से रहा है? ये ड्रग्स विदेशों से आ रहा है, ये ड्रग्स म्यांमार से आ रहा है, पाकिस्तान से आ रहा है और अन्य अन्य देशों पे आ रहा है, देशों से आ रहा है। अडानी के पोर्ट्स के ऊपर ड्रग्स पकड़े जा रहे हैं, देश के बड़े बड़े पोर्ट्स के ऊपर ड्रग्स पकड़े जा रहे हैं और वो ड्रग्स वहां से होता हुआ दिल्ली देश की राजधानी के बच्चों के भविष्य को बर्बाद कर रहा है। और चार इंजन की सरकार दिल्ली में आराम से सोने का काम कर रही है। दो हज़ार बाईस से पच्चीस तक के एन डी पी एस के मामले, दो हज़ार बाईस में ये थे आपके चौदह सौ निन्यानवे, तेईस में सत्रह सौ, दो हज़ार चौबीस में बाईस सौ और पच्चीस में चौबीस सौ अट्ठानवे।
घटने की जगह लगातार इन मामलों में बढ़ोतरी हो रही है और खुलेआम दिल्ली में लगातार ये नशे का कारोबार फल रहा है, फूल रहा है, पनप रहा है। मैं दिल्ली की भारतीय जनता पार्टी की सरकार से कहना चाहता हूं, मैं चार इंजन की सरकार से कहना चाहता हूं कि आज जो हमारे बच्चों का भविष्य है, ये ड्रग्स जो खुलेआम दिल्ली के हर कॉलोनी में, हर मोहल्ले में, हर बार के अंदर, हर क्लब के अंदर जो आज ड्रग्स को परोसा जा रहा है, इसको तुरंत प्रभाव में बंद करने का काम किया जाए। और ये ड्रग्स की राजधानी बनती जा रही है, इसको रोका जाए, जिससे हमारे आने वाले बच्चों के भविष्य के ऊपर जो खतरा मंडरा रहा है उससे हमें छुटकारा मिले। हमारी युवा पीढ़ी इस देश के लिए काम आए, वो अपने शिक्षा के क्षेत्र में, खेल के क्षेत्र में आगे बढ़ने का काम करे। सरकार को, चार इंजन की सरकार को इसके ऊपर ध्यान देना चाहिए। और देश के गृह मंत्री अमित शाह जी से भी मैं कहना चाहता हूं, अमित शाह जी, देश की राजधानी है, इसकी कानून व्यवस्था आपके अंडर में है, लेकिन एक ऐसा काम ग्यारह साल में भारतीय जनता पार्टी की सरकार दिल्ली में नहीं कर पाई जिससे कानून व्यवस्था दिल्ली की दुरुस्त हो पाती, दिल्ली के लोगों को विश्वास पैदा हो पाता कि हम सुरक्षित दिल्ली में रहते हैं, हम एक अच्छी दिल्ली में रहते हैं। ये विश्वास अमित शाह जी आपकी पुलिस और आप मिलकर नहीं कर पाए। और चार इंजन की सरकार ने तो दिल्ली का और बेड़ा गर्क कर दिया। दिल्ली के जो केस थे वो बढ़कर कैसे एक सौ उन्यासी वो हॉटस्पॉट हो चुके हैं। ऐसे हॉटस्पॉटों को तुरंत तबाह किया जाए, बर्बाद किया जाए, जो हॉटस्पॉट हमारे बच्चों का भविष्य खराब कर रहे हैं। और ऐसे सैकड़ों पार्क, गलियां, मोहल्ले, झुग्गी दिल्ली की जगह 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 कॉलोनियों के अंदर है और पुल-, दिल्ली पुलिस को उसकी पूर्ण रूप से जानकारी है, वो उनके ऊपर कार्रवाई करने का काम करे और हमारे बच्चों के भविष्य को सुरक्षित रखने का काम करे। मेरा यही निवेदन चार इंजन की सरकार से है, जो दिल्ली में केवल क्रेडिट लेने का काम करती है, जनता के हित में कोई काम नहीं करती है। क्रेडिट के अलावा मुख्यमंत्री जी हमारे बच्चों के भविष्य का ध्यान रखिए और दिल्ली के जो नशे की जन्म दिल्ली को ले लिया है, दिल्ली के युवाओं को उससे बाहर निकालने का काम कीजिए।
ਹੁਣ ਵੱਡਾ ਮਾਮਲਾ ਜਿਹੜਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ, ਜਿੱਥੇ ਬੁਲਡੋਜ਼ਰ ਕਾਰਵਾਈ ਕੀਤੀ ਜਾਂਦੀ ਹੈ। ਬੁਲਡੋਜ਼ਰ ਕਾਰਵਾਈ ਉਸ ਜ਼ਮੀਨ ਤੇ ਕੀਤੀ ਜਾਂਦੀ ਹੈ ਜਿੱਥੇ ਨਾਜਾਇਜ਼ ਕਬਜ਼ਾ ਜਿਹੜਾ ਕੀਤਾ ਜਾਂਦਾ ਹੈ। ਇਸ ਦੀ ਪੂਰੀ ਜਾਣਕਾਰੀ ਵੀ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਜਾਂਦੀ ਹੈ ਤੇ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਇਸ ਵਿਅਕਤੀ ਤੇ ਪਹਿਲਾਂ ਹੀ ਛੇ ਪਰਚੇ ਚੱਲ ਰਹੇ ਨੇ ਅਤੇ ਉਹਨਾਂ ਛੇ ਪਰਚਿਆਂ ਦੀ ਜਾਣਕਾਰੀ ਵੀ ਉਹਨਾਂ ਵੱਲੋਂ ਸਾਂਝੀ ਕੀਤੀ ਜਾਂਦੀ ਹੈ।
ਸਨ ਆਫ ਨਵਾਜੂਦੀਨ, ਪਿੰਡ ਪਿੰਡੀ ਪਲੋਲੀਆ, ਇਹਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ, ਜਿਸ ਸੰਬੰਧੀ ਅਹ, ਐਗਜ਼ੀਕਿਊਟਿਵ ਮੈਜਿਸਟ੍ਰੇਟ ਐਸਡੀਐਮ ਪਠਾਨਕੋਟ, ਉਹਨਾਂ ਵੱਲੋਂ ਇਹਨੂੰ ਡਿਮੋਲਿਸ਼ ਕਰਨ ਵਾਸਤੇ ਵੀ ਪਹਿਲਾਂ ਇਹਨੂੰ ਅਹ, ਕਿਹਾ ਗਿਆ ਵਾ ਕਈ ਵਾਰ, ਪਰ ਇਹਨੇ ਨਹੀਂ ਕੀਤਾ, ਜਿ ਜਿਹਦੇ ਤੇ ਇਹ ਪੁਲਿਸ ਹੈਲਪ ਲਈ ਅਹ, ਲਿਖਿਆ ਸੀਗਾ, ਜਿਸ ਵਿੱਚ ਜਦੋਂ ਇਹਦਾ ਪੁਲਿਸ ਰਿਕਾਰਡ ਵੀ ਅਸੀਂ ਇਸ ਜਦੋਂ ਇਦਾਂ ਦਾ ਆਰਡਰ ਹੁੰਦਾ ਤਾਂ ਅਸੀਂ ਪੁਲਿਸ ਰਿਕਾਰਡ ਵੀ ਚੈੱਕ ਕਰਦੇ ਹਾਂ। ਇਹ ਤੇ ਛੇ ਪਰਚੇ ਦਰਜ ਆ, ਜਿਹਦੇ ਵਿੱਚ ਤਿੰਨ ਐਨਡੀਪੀਐਸ ਦੇ ਇਸ ਸਾਲ ਦੇ ਹੀ ਪਰਚੇ ਦਰਜ ਆ, ਜਿਹਦੇ ਵਿੱਚ ਕਮਰਸ਼ੀਅਲ ਐਨਡੀਪੀਐਸ ਦੇ ਕੇਸ ਵੀ ਰਜਿਸਟਰਡ ਆ ਇਹ ਤੇ। ਸੋ ਇਹਨੂੰ ਅੱਜ ਜਿਹੜੇ ਐਗਜ਼ੀਕਿਊਟਿਵ ਮੈਜਿਸਟ੍ਰੇਟ ਸਾਹਿਬ ਜੋ ਉਹ ਵੀ ਨਾਲ ਹੈਗੇ ਆ, ਜਿਨ੍ਹਾਂ ਦੀ ਹਾਜ਼ਰੀ ਵਿੱਚ ਇਹਨੂੰ ਅੱਜ ਡਿਮੋਲਿਸ਼ ਕੀਤਾ ਗਿਆ ਵਾ ਤੇ ਜੋ ਅਹ, ਨਾਲੇ ਜਿਹੜੇ ਮੈਜਿਸਟ੍ਰੇਟ ਸਾਹਿਬ ਦੇ ਆਰਡਰ ਤੋੜਨ ਦੀ ਉਹਨਾਂ ਦੀ ਨਾਲ ਕੰਪਲਾਈਂਸ ਹੋ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ Gurdas Maan ਜੀ ਦੇ ਵੱਲੋਂ ਸਿਜਦਾ ਕੀਤਾ ਗਿਆ। ਇਸ ਦੇ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਲਾਲ ਕਿਲੇ ਦੀਆਂ ਲਾਲ ਦੀਵਾਰਾਂ ਦਿਲ ਦਹਿਲਾ ਦਿੱਤੀਆਂ। ਉਹਨਾਂ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਗਏ।
ਵਾਹਿਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਸ਼ਾਂਤੀ ਪੁੰਜ ਪ੍ਰੇਮ ਦੇ ਸਾਗਰ, ਕੀਤਾ ਸਿੱਖੀ ਸਿਦਕ ਉਜਾਗਰ। ਹੋਇਆ ਧਰਮ ਦਾ ਜਦੋਂ ਨਿਰਾਦਰ, ਜ਼ਾਲਿਮ ਔਰੰਗਜ਼ੇਬ ਨੇ ਹਿੰਦੂਆਂ ਦੇ ਜੰਜੂ ਲਾਹ ਕੇ ਕਤਲੇਆਮ ਮਚਾ ਦਿੱਤਾ। ਲਾਲ ਕਿਲੇ ਦੀਆਂ ਲਾਲ ਦੀਵਾਰਾਂ ਦਿਲ ਦਹਿਲਾ ਦਿੱਤਾ। ਚਾਂਦਨੀ ਚੌਕ ਦਿੱਲੀ ਵਿੱਚ ਕਾਜ਼ੀ ਹੁਕਮ ਸੁਣਾ ਦਿੱਤਾ, ਸਿਰ ਧੜ ਤੋਂ ਕਰੋ ਅਲੱਗ। ਜਦੋਂ ਇਹ ਫਤਵਾ ਲਾ ਦਿੱਤਾ, ਉਸੇ ਵੇਲੇ ਸੀਸ ਗੁਰੂ ਨੇ ਭੇਂਟ ਚੜਾ ਦਿੱਤਾ। ਕਸ਼ਮੀਰੀ ਪੰਡਤਾਂ ਨਾਲ ਕੀਤਾ ਵਚਨ ਨਿਭਾ ਦਿੱਤਾ। ਫੇਰ ਗੁਰੂ ਗੋਬਿੰਦ ਨੇ ਆ ਸਰਬੰਸ ਲੁਟਾ ਦਿੱਤਾ, ਗਿੱਦੜੋਂ ਸ਼ੇਰ ਬਣਾ ਦਿੱਤਾ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਜੀ ਦੀ, ਆਪ ਜੀ ਦੇ ਪਰਿਵਾਰ ਦੀ, ਆਪ ਜੀ ਦੇ ਸ਼ਹੀਦਾਂ ਮੁਰੀਦਾਂ ਦੀ ਲਾਸਾਨੀ ਕੁਰਬਾਨੀ ਦਾ ਦੇਣਾ ਅਸੀਂ ਕੋਈ ਵੀ ਨਹੀਂ ਦੇ ਸਕਾਂਗੇ। ਅਸੀਂ ਤੁਹਾਡੇ ਰਿਣੀ ਹਾਂ ਤੇ ਹਮੇਸ਼ਾ ਰਿਣੀ ਰਹਾਂਗੇ। ਸਾਡੇ ਉੱਤੇ ਕਿਰਪਾ ਕਰਨੀ, ਸਾਡੇ ਉੱਤੇ ਮਿਹਰ ਕਰਨੀ, ਕਿਉਂਕਿ ਆਪ ਜੀ ਦੇ ਵਚਨ ਹੈ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਸਿਰ ਧਰ ਤਲੀ ਗਲੀ ਮੋਰੀ ਆਓ, ਸਿਰ ਧਰ ਤਲੀ ਗਲੀ ਮੋਰੀ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਪਠਾਨਕੋਟ 'ਚ ਸਰਕਾਰੀ ਜ਼ਮੀਨਾਂ ਦੇ ਨਾਜਾਇਜ਼ ਕਬਜ਼ਿਆਂ ਤੇ ਚਲਾਇਆ ਬੁਲਡੋਜ਼ਰ। ਦਿੱਲੀ 'ਚ ਨਸ਼ਿਆਂ ਨੂੰ ਲੈ ਕੇ ਆਪ ਦੇ ਆਗੂ ਨੇ ਕੀਤੇ ਵੱਡੇ ਖੁਲਾਸੇ। ਜਲੰਧਰ ਰੇਪ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ ਸਾਹਮਣੇ। Gurdas Maan ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਲੈ ਕੇ ਕੀਤਾ ਗਿਆ ਸਿਜਦਾ। ਫਿਲਹਾਲ ਦੇ ਲਈ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।